ਭਾਈ ਕਾਹਨ ਸਿੰਘ ਨਾਭਾ ਰਚਨਾ ਵਿਚਾਰ ਮੰਚ ਵੱਲੋਂ ਅੱਜ ਭਾਈ ਕਾਹਨ ਸਿੰਘ ਨਾਭਾ ਰਚਨਾ ਵਿਚਾਰ ਮੰਚ ਦੇ ਸਮੂਹ ਮੈਂਬਰਾਂ ਦਾ ਕਵੀ ਦਰਬਾਰ ਅਤੇ ਸਨਮਾਨ ਸਮਾਰੋਹ ਰੱਖਿਆ ਗਿਆ, ਕਿਉਂਕਿ ਆਪ ਸਾਰਿਆਂ ਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਸਤਾਈਵਾਂ ਨਾਭਾ ਕਵਿਤਾ ਉਤਸਵ ਸੋਲਾਂ ਫਰਵਰੀ ਨੂੰ ਰੋਟਰੀ ਭਵਨ ਨਾਭਾ ਵਿਖੇ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਦੁਨੀਆ ਭਰ ਦੇ, ਪੰਜਾਬ ਭਰ ਦੇ, ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਜਿਹੜੇ ਵੱਡੇ ਕਵੀ ਨੇ ਪੰਜਾਬੀ ਦੇ, ਉਹ ਸ਼ਾਮਲ ਹੋ ਰਹੇ ਨੇ। ਇਹ ਸਾਡਾ ਆਪਣੇ ਮੈਂਬਰਾਂ ਦਾ ਸ- ਸਨਮਾਨ ਸਮਾਰੋਹ ਹੁੰਦਾ ਤੇ ਕਵਿਤਾ ਪਾਠ ਹੁੰਦਾ, ਤਾਂ ਕਿ ਅਸੀਂ ਸੋ- ਸੋਲਾਂ ਫਰਵਰੀ ਨੂੰ ਹੋਣ ਵਾਲੇ ਨਾਭਾ ਕਵਿਤਾ ਉਤਸਵ ਵਿੱਚ ਅਸੀਂ ਇੱਥੋਂ ਦੇ ਜਿਹੜੇ ਸਥਾਨਕ ਕਵੀ ਨੇ ਉਹਨਾਂ ਨੂੰ ਨਾ ਬੁਲਾਇਆ ਜਾਵੇ, ਬਾਹਰਲੇ ਕਵੀਆਂ ਨੂੰ ਹੀ ਸੁਣਿਆ ਜਾਵੇ, ਕਿਉਂਕਿ ਛਿਹੱਤਰ ਕਵੀਆਂ ਨੇ ਇੱਥੇ ਸ਼ਾਮਲ ਹੋਣਾ ਸਾਰੇ ਮੁਲਕਾਂ ਚੋਂ ਤੇ ਉਹਨਾਂ ਨੂੰ ਅਸੀਂ ਸੁਣਾਂਗੇ। ਸੋ ਅੱਜ ਅਸੀਂ ਆਪਣੇ ਮੈਂਬਰਾਂ ਦਾ ਸਨਮਾਨ ਕੀਤਾ। ਸੋ ਸਮੁੱਚੇ ਇਲਾਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ ਮੇਰੀ ਪੁਰਜੋਰ ਬੇਨਤੀ ਹੈ ਕਿ ਜ਼ਰੂਰ ਸੋਲਾਂ ਫਰਵਰੀ ਨੂੰ ਨਾਭਾ ਕਵਿਤਾ ਉਤਸਵ ਤੇ ਸਰੋਤਿਆਂ ਦੇ ਰੂਪ ਵਿੱਚ, ਕਵੀਆਂ ਦੇ ਰੂਪ ਵਿੱਚ ਜਾਂ ਕਵਿਤਾ ਪ੍ਰੇਮੀਆਂ ਦੇ ਰੂਪ ਵਿੱਚ ਜ਼ਰੂਰ ਸ਼ਾਮਲ ਹੋਵੇ। ਅਸੀਂ ਆਪ ਜੀ ਦਾ ਸਵਾਗਤ ਕਰਨ ਲਈ ਅ, ਤਿਆਰ ਹਾਂ ਜੀ।
ਇਹ ਬੁੱਟਰ ਸਾਹਿਬ, ਇਹ ਕਵੀ ਸੰਮੇਲਨ ਕਿੰਨੇ ਸਾਲਾਂ ਤੋਂ ਤੁਸੀਂ ਕਰਾਉਂਦੇ ਆ ਰਹੇ ਹੋ?
ਇਹ ਸਤਾਈ ਸਾਲਾਂ ਤੋਂ ਜੀ, ਪਿਛਲੇ ਸਤਾਈ ਸਾਲਾਂ ਤੋਂ ਲਗਾਤਾਰ ਚੱਲ ਰਿਹਾ ਤੇ ਇਹਦਾ ਨਾਂ ਅ, ਇਸ ਟਾਈਮ ਦੁਨੀਆ ਭਰ 'ਚ ਹੈ ਵੀ ਜੇ ਮੈਂ ਵੀ ਕਿਤੇ ਜਾਂਦਾ ਤਾਂ ਉੱਥੇ ਮੇਰੇ ਨਾਂ ਤੋਂ ਪਹਿਲਾਂ ਹੀ ਨਾਭਾ ਕਵਿਤਾ ਉਤਸਵ ਦਾ ਨਾਂ ਲਿਆ ਜਾਂਦਾ ਤੇ ਮੇਰੀ ਇੰਟਰੋਡਕਸ਼ਨ ਹੀ ਨਾਭਾ ਕਵਿਤਾ ਉਤਸਵ ਨਾਲ ਕਰਦੇ ਨੇ। ਤੇ ਮੈਨੂੰ ਵੀ ਮਾਣ ਹੈ ਕਿ ਮੈਨੂੰ ਇੰਨਾ ਕਵਿਤਾ ਪ੍ਰੇਮੀ ਪਾ- ਪਿਆਰ ਕਰਦੇ ਨੇ ਤੇ ਅਸੀਂ ਵੀ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਨਾਭਾ ਕਵਿਤਾ ਉਤਸਵ ਦੇ ਬਹਾਨੇ ਪੰਜਾਬ ਦੇ ਵਿੱਚ ਕਵਿਤਾ ਦੀ ਜੋਤ ਜਗਦੀ ਰੱਖਾਂਗੇ, ਜਿੰਨਾ ਵੀ ਸਾਡੇ 'ਚ ਦਮ ਹੈ, ਤੁਹਾਡੇ ਸਾਰੇ ਦੋਸਤਾਂ ਦੇ, ਮਿੱਤਰਾਂ ਦੇ, ਪੱਤਰਕਾਰਾਂ ਦੇ, ਲੇਖਕਾਂ ਦੇ ਸਹਿਯੋਗ ਨਾਲ।
ਧੰਨਵਾਦ।
ਧੰਨਵਾਦ। ਇਸ ਤਰ੍ਹਾਂ ਦੀਆਂ ਤਿਆਰੀਆਂ ਨੇ ਜਿਹੜੇ
ਅ, ਬਿਲਕੁਲ ਜੀ, ਅ, ਨਾਭੇ ਦੇ ਵਿੱਚ ਜਿਹੜਾ ਨਾਭੇ ਸ਼ਹਿਰ ਦਾ ਨਾਮ ਅ, ਮਾਣਮੱਤੇ ਢੰਗ ਨਾਲ ਲਿਆ ਜਾਂਦਾ, ਉਹਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਜੀ ਤਾਂ ਹੈਗੇ ਹੀ ਨੇ। ਉਹਨਾਂ ਤੋਂ ਇਲਾਵਾ ਜਿਹੜੇ ਦੋ ਵੱਡੇ ਉਤਸਵ ਹੁੰਦੇ ਨੇ, ਇੱਕ ਪਿੱਛੇ ਜੇ ਅਸੀਂ ਨੌ ਤਰੀਕ ਨੂੰ ਕਰਵਾ ਕੇ ਹਟੇ ਹਾਂ ਜੀ ਮੇਲਾ ਨਾਭੇ ਦਾ ਅਠਾਈਵਾਂ, ਤੇ ਹੁਣ ਇਹ ਸੋਲਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਹੋਣ ਜਾ ਰਿਹਾ ਜੀ ਸਤਾਈਵਾਂ ਅ, ਨਾਭਾ ਕਵਿਤਾ ਉਤਸਵ। ਤੇ ਇਹ ਨਾਭਾ ਕਵਿਤਾ ਉਤਸਵ ਅੰਤਰਰਾਸ਼ਟਰੀ ਤੌਰ ਪੱਧਰ 'ਤੇ ਆਪਣੀ ਜਿਹੜੀ ਪਛਾਣ ਬਣਾ ਚੁੱਕਿਆ। ਵਿਸ਼ਵ ਦੇ ਕਿਸੇ ਵੀ ਕੋਨੇ ਦੇ ਵਿੱਚ ਕੋਈ ਵੀ ਸਾਹਿਤਕ ਸਮਾਗਮ, ਕੋਈ ਕਾਨਫਰੰਸ, ਆਲਮੀ ਕਾਨਫਰੰਸ ਹੁੰਦੀ ਹੈ ਜੀ, ਤਾਂ ਉੱਥੇ ਨਾਭਾ ਕਵਿਤਾ ਉਤਸਵ ਦਾ ਜ਼ਿਕਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਛਿੜਦਾ ਜੀ। ਇਹਦਾ ਕਾਰਨ ਇਹੀ ਹੈ ਕਿ ਇਸ ਕਵਿਤਾ ਉਤਸਵ ਦੇ ਵਿੱਚ ਅ, ਜਿਵੇਂ ਹੁਣ ਇਸ ਵਾਰ ਵੀ ਅੱਸੀ ਦੇ ਕਰੀਬ ਕਵੀ ਨੇ ਜਿਹੜੇ, ਜਿਹਦੇ ਵਿੱਚ ਸਿਰਫ ਪੰਜਾਬ ਤੋਂ ਨਹੀਂ, ਪੰਜਾਬ ਤੋਂ ਬਾਹਰੋਂ ਤੇ ਵਿਦੇਸ਼ਾਂ ਤੋਂ ਵੀ ਕਵੀ ਜਿਹੜੇ ਇਸ ਕਵਿਤਾ ਉਤਸਵ ਦੇ ਵਿੱਚ ਆਪਣੀ ਕਵਿਤਾ ਪੜ੍ਹਨ ਦਾ ਮਾਣ ਮਹਿਸੂਸ ਕਰਦੇ ਨੇ ਜੀ। ਤੇ ਬਹੁਤ ਸਾਰੇ ਸਥਾਪਿਤ ਕਵੀ ਨੇ ਜਿਹੜੇ ਉਹ ਅ, ਕਦੇ ਇਸ ਕਵਿਤਾ ਉਤਸਵ ਤੋਂ ਸ਼ੁਰੂ ਕੀਤੀ ਸੀ ਉਹਨਾਂ ਨੇ ਆਪਣੀ ਕਵਿਤਾ ਪੜ੍ਹਨੀ, ਤੇ ਅੱਜ ਉਹ ਕਵਿਤਾ ਦੇ ਖੇਤਰ ਦੇ ਵਿੱਚ ਵੱਡੀਆਂ ਅ, ਮਾਣ ਬਣ ਚੁੱਕੇ ਨੇ, ਸਮਰੱਥ ਬਣ ਚੁੱਕੇ ਨੇ ਜੀ। ਤੇ ਤੇ ਬਿਲਕੁਲ ਇਸੇ ਇਸ ਦੀ ਜਿਹੜੀ ਪ੍ਰਸਿੱਧੀ ਦਾ ਕਾਰਨ ਹੀ ਇਹੀ ਹੈ ਜੀ ਕਿ ਵੱਡੇ ਤੋਂ ਵੱਡੇ ਕਵੀ ਨੇ ਜਿਹੜੇ ਇਸ ਕਵਿਤਾ ਉਤਸਵ ਦੇ ਵਿੱਚ ਆਪਣੀ ਕਵਿਤਾ ਪੜ੍ਹ ਕੇ ਗਏ ਨੇ ਜੀ।
ਰਿਸਪੋਂਸ ਮਿਲ ਰਿਹਾ। ਸਾਨੂੰ ਪੂਰੀ ਆਸ ਹੈਗੀ ਆ ਕਿ ਇਸੇ ਤਰ੍ਹਾਂ ਹੀ ਜਿਹੜਾ ਅਸੀਂ ਆ ਕਵੀ ਉਤਸਵ ਆ, ਉਸ ਨੂੰ ਅਸੀਂ ਅੱਗੇ ਵੀ ਕਰਾਉਂਦੇ ਰਹਾਂਗੇ ਅਤੇ ਸੋਲਾਂ ਫਰਵਰੀ ਨੂੰ ਵੀ ਵੱਧ ਚੜ੍ਹ ਕੇ ਜਿਹੜਾ ਹੈ ਸਾਰੇ ਕਵੀ ਨੇ ਉਹ ਸਾਡੇ ਕੋਲ ਆ ਕੇ ਸ਼ਿਰਕਤ ਕਰਨਗੇ। ਅਤੇ ਅੱਜ ਵੀ ਸਾਡਾ ਰਿਸਪੋਂਸ ਹੈ ਜਿਹੜਾ ਉਹ ਬਹੁਤ ਵਧੀਆ, ਅਤੇ ਸੋਲਾਂ ਫਰਵਰੀ ਦਾ ਵੀ ਅਸੀਂ ਇਹ ਚੀਜ਼ ਕਹਿ ਸਕਦੇ ਹਾਂ ਕਿ ਭਾਰਤ ਦੇ ਕੋਨੇ-ਕੋਨੇ ਤੋਂ ਸਾਡੇ ਕੋਲ ਨੇ ਜਿਹੜੇ ਕਵੀ ਉਹ ਪਹੁੰਚਣਗੇ ਅਤੇ ਆਪਣੀਆਂ ਜਿਹੜੀਆਂ ਨਜ਼ਮਾਂ ਨੇ ਉਹ ਸਾਡੇ ਨਾਲ ਸਾਂਝੀਆਂ ਕਰਨਗੇ। ਅਤੇ ਸਾਨੂੰ ਆਸ ਹੈਗੀ ਆ ਕਿ ਨਾਭੇ ਦਾ ਜਿਹੜਾ ਨਾਮ ਹੈਗਾ ਉਹ ਦੁਨੀਆ ਭਰ ਦੇ ਵਿੱਚ ਅਸੀਂ ਰੌਸ਼ਨ ਕਰਾਂਗੇ।